ਹੋ ਲੰਘ ਕੇ ਦੋਵੇਂ ਘੋੜੀਆਂ ਤੇ ਵਿੱਚ ਪਰਕਰਮਾਇਆ। ਲੰਘ ਕੇ ਦੋਵੇਂ ਘੋੜੀਆਂ ਤੇ ਵਿੱਚ ਪਰਕਰਮਾਇਆ।
ਹੋ ਲੰਘ ਕੇ ਦੋਵੇਂ ਘੋੜੀਆਂ ਤੇ ਵਿੱਚ ਪਰਕਰਮਾਇਆ। ਹੋ ਲੰਘ ਕੇ ਦੋਵੇਂ ਘੋੜੀਆਂ ਤੇ ਵਿੱਚ ਪਰਕਰਮਾਇਆ।
ਓਏ ਕੋਸੇ ਉਹ ਵਿੱਚ ਪਰਕਰਮਾ ਖੂਨ ਦੇ ਤੇ ਵਗਣ ਲੱਗੇ ਦਰਿਆ। ਉਹ ਲੋਥਾਂ ਮੱਛੀਆਂ ਵਾਂਗਰਾਂ ਤੇ ਲੋਥਾਂ ਮੱਛੀਆਂ ਵਾਂਗਰਾਂ। ਲੋਥਾਂ ਮੱਛੀਆਂ ਵਾਂਗਰਾਂ ਤੇ ਰਹੀਆਂ ਲਹੂ। ਲੋਥਾਂ ਮੱਛੀਆਂ ਵਾਂਗਰਾਂ ਤੇ ਰਹੀਆਂ ਲਹੂ ਵਿੱਚ ਨਾ। ਮਰੇ ਤੇ ਕੌਮ ਵੀ ਮਰ ਜਾਂਦੀ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ। ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ, ਸਿਰ ਦੇ ਸਰਦਾਰ ਕਹਾਏ ਆਪਾਂ। ਤਾਈਓਂ ਸ੍ਰੀ ਦਸਤਾਰਾਂ ਸੋਹਣੀਆਂ ਨੇ, ਸਿਰ ਵਾਰ ਤੋਂ ਸਿੰਘ ਨਾ ਮੂਲ ਡਰਦੇ। ਤਾਈਓਂ ਸਿੰਘਾਂ ਤੋਂ ਮੌਤ ਵੀ ਡਰ ਜਾਂਦੀ, ਤਾਈਓਂ ਸਿੰਘਾਂ ਤੋਂ ਮੌਤ ਵੀ ਡਰ ਜਾਂਦੀ।
ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਈ। ਗ੍ਰੰਥ ਗੁਰ ਤੇ ਮੁਬਾਸ, ਰਾਮਦਾਸੈ ਸਹਾਇ। ਅਰਜਨ ਹਰਗੋਬਿੰਦ ਨਾਉ, ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਏਕ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾ ਅਰਦਾਸ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ।
ਤੇ ਜਾਣਾ ਹੈ, ਇੱਥੇ ਦੇਗ ਵਰਤਣੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੰਗਤਾਂ ਅੱਗੇ ਬੇਨਤੀ ਹੈ, ਉੱਠ ਕੇ ਜਾਣ ਦੀ ਕਿਰਪਾਲਤਾ ਨਾ ਕਰੋ, ਦਰਬਾਰ ਸਾਹਿਬ ਹੀ ਬੈਠੇ ਰਹੋ। ਮਹਾਰਾਜ ਨੇ ਸਰੂਪ ਆਪਣੇ ਨਿੱਜੀ ਸਥਾਨਾਂ ਤੇ ਜਾਣਾ ਹੈ ਤੇ ਬੇਨਤੀ ਹੈ ਕਿ ਇੱਥੇ ਹੀ ਬੈਠੇ ਰਹੋ। ਤਹਿ ਦਿਲੋਂ ਧੰਨਵਾਦ ਕਮੇਟੀ ਦਾ, NRI ਵੀਰਾਂ ਦਾ, ਜਿਨ੍ਹਾਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਗੁਰੂ ਘਰ ਦੀ ਬਿਲਡਿੰਗ ਵਿੱਚ ਅਤੇ ਸਮਾਗਮ ਵਿੱਚ ਹੋਇਆ ਹੈ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਪੂਰੇ ਨਗਰ ਤੇ NRI ਵੀਰਾਂ ਤੇ। ਤੇ ਧੰਨਵਾਦ ਦਾਸ ਵੱਲੋਂ ਕਮੇਟੀ ਦਾ ਵੀ, ਜੋ ਬਹੁਤ ਸੋਹਣਾ ਉਪਰਾਲਾ ਚੁੱਕਿਆ, ਕਿਉਂਕਿ ਇਹੋ ਜਿਹੇ ਢਾਡੀ ਜਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨਗਰ ਮਾਧੋਪੁਰ ਅਤੇ ਨਗਰ ਜੱਲੋਵਾਲ ਅਤੇ NRI ਵੀਰ, ਸਾਰੇ ਦੇਸ਼ਾਂ ਵਿੱਚ ਵਸਦੇ NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਮਾਧੋਪੁਰ ਗੁਰਦੁਆਰਾ ਸਿੰਘ ਸਭਾ ਵਿਖੇ 104ਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਵਸ ਜਿਹੜਾ ਮਨਾਇਆ ਗਿਆ ਆ, ਇਸ ਵਿੱਚ ਸਾਰੇ ਨਗਰ ਨਿਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਆ। ਇਸ ਦੀਵਾਨ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਚਾਲਿਤ ਕਰਨ ਲਈ ਭਾਈ ਗਿਆਨੀ ਸਰਜੀਤ ਸਿੰਘ ਜੀ ਸੰਘਾ, ਜਿਨ੍ਹਾਂ ਨੇ ਸਟੇਜ ਸੰਭਾਲੀ ਸੀ। ਉਸ ਤੋਂ ਬਾਅਦ ਕਥਾਵਾਚਕ ਭਾਈ ਹਰਜਿੰਦਰ ਸਿੰਘ ਜੀ ਮਾਝੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੱਕ ਦੀ ਕਥਾ ਜਿਹੜੀ ਹੈ ਸੁਣਾਈ ਤੇ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਤੋਂ ਬਾਅਦ ਗਿਆਨੀ ਗੁਰਪ੍ਰਤਾਪ ਸਿੰਘ ਜੀ ਪਦਮ ਦੇ ਢਾਡੀ ਜਥੇ ਨੇ ਵਾਰਾਂ ਸੁਣਾ ਕੇ 1984 ਦਾ ਜਿਹੜਾ ਦੁਖਾਂਤ ਸੀ, ਘੱਲੂਘਾਰਾ ਸੀ, ਉਸ ਬਾਰੇ ਬਹੁਤ ਵਧੀਆ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਸਾਡੀ ਆਉਣ ਵਾਲੇ ਸਮੇਂ ਵਿੱਚ ਇਹ ਕੋਸ਼ਿਸ਼ ਹੋਏਗੀ ਕਿ ਇਹ ਜਿਹੜਾ ਦੀਵਾਨ ਆ, ਹਰੇਕ ਸਾਲ ਦੀ ਤਰ੍ਹਾਂ ਵਧੀਆ ਤਰੀਕੇ ਨਾਲ ਜਿਹੜਾ ਕਰਵਾਇਆ ਜਾਇਆ ਕਰੇਗਾ ਤੇ ਵੱਧ ਤੋਂ ਵੱਧ ਸੰਗਤ ਨੂੰ ਇੱਥੇ ਜੋੜਨ ਲਈ ਅਸੀਂ ਕੋਸ਼ਿਸ਼ ਕਰਾਂਗੇ।
ਬਾਬਾ ਜੀ, ਗੱਲ ਕਰੀਏ ਜੇ ਸੰਗਤਾਂ ਦੀ, ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ?
ਸੰਗਤਾਂ ਵਾਸਤੇ ਜਿੱਦਾਂ ਬੈਠਣ ਲਈ ਬਹੁਤ ਵਧੀਆ ਅਰੇਂਜਮੈਂਟ ਕਰਨ ਦੇ ਨਾਲ ਨਾਲ ਸੰਗਤਾਂ ਲਈ ਜਲ ਪਾਣੀ ਦਾ ਅਤੇ ਲੰਗਰ ਜਿਹੜਾ ਆ ਸਵੇਰ ਤੋਂ ਚੱਲਦਾ ਸੀ, ਉਹਦਾ ਪ੍ਰਬੰਧ ਕੀਤਾ ਗਿਆ ਸੀ।
ਅੱਛਾ, ਗੁਰਦੁਆਰਾ ਸਾਹਿਬ ਵਿੱਚ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਹੈ।
ਹਾਂਜੀ, ਇਹ ਜਿਹੜੀ ਬਿਲਡਿੰਗ ਹੈ ਜਿੱਥੇ ਇਹ ਦੀਵਾਨ ਕਰਵਾਇਆ ਗਿਆ ਆ, ਇਹ ਬਹੁਤ ਹੀ ਥੋੜੇ ਸਮੇਂ ਵਿੱਚ ਸਮੂਹ ਸਾਧ ਸੰਗਤ ਅਤੇ NRI ਵੀਰਾਂ ਦੀ ਕੋਸ਼ਿਸ਼ ਨਾਲ ਇੱਕ ਸਾਲ ਵਿੱਚ ਇਹ ਬਿਲਡਿੰਗ ਤਿਆਰ ਹੋ ਕੇ ਅੱਜ ਦੀਵਾਨ ਅਸੀਂ ਕਰਵਾ ਦਿੱਤਾ ਇੱਥੇ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਦੀਵਾਨ ਤੱਕ ਇਹਦੀ ਪੂਰੀ ਤਿਆਰੀ ਕਰਵਾ ਦਿੱਤੀ ਜਾਊਗੀ।
ਉਤਸ਼ਾਹ ਦੀ ਗੱਲ ਕਰਦੇ ਹਾਂ ਆਪਾਂ, ਸੰਗਤਾਂ ਦਾ ਉਤਸ਼ਾਹ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਸ਼ਹੀਦੀ ਦਾ?
ਹਾਂਜੀ, ਸੰਗਤਾਂ ਵਿੱਚ ਜਿਹੜਾ ਉਤਸ਼ਾਹ ਸੀ, ਉਹ ਪਹਿਲਾਂ ਨਾਲੋਂ ਬਹੁਤ ਵਧੀਆ ਉਤਸ਼ਾਹ ਮਿਲਿਆ ਜੀ। ਸੰਗਤਾਂ ਜਿਹੜੀਆਂ ਬਹੁਤ ਖੁਸ਼ ਸੀ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਮਿਲਿਆ ਕਿ ਇਹ ਜਿਹੜਾ ਦਿਨ ਆ ਹਰੇਕ ਸਾਲ ਇਸੇ ਤਰ੍ਹਾਂ ਮਨਾਇਆ ਜਾਇਆ ਕਰੇਗਾ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਜਾਂ ਜਨਰੇਸ਼ਨ ਨੂੰ ਇਹ ਸਾਡੀ ਕਮੇਟੀ ਗੁਰਦੁਆਰਾ ਸਿੰਘ ਸਭਾ ਮਾਧੋਪੁਰ ਕਮੇਟੀ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੇ ਕੋਹੜ ਤੋਂ ਬਚਦੇ ਹੋਏ ਗੁਰੂ ਘਰ ਨਾਲ ਜੁੜ ਕੇ ਜਾਂ ਅੰਮ੍ਰਿਤਪਾਨ ਕਰਕੇ ਆਪਣੀ ਸਿੱਖੀ ਨੂੰ ਬਚਾ ਕੇ ਰੱਖੀਏ ਅਤੇ ਆਪਣੀ ਜਿਹੜੀ ਕੌਮ ਆ ਉਸ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਇਹ ਜਿਹੜਾ ਕੰਮ ਆ, ਇਹ ਸਿਰਫ ਨੌਜਵਾਨ ਨਵੀਂ ਜਨਰੇਸ਼ਨ ਜਿਹੜੀ ਆ ਇਹ ਕਰ ਸਕਦੀ ਆ। ਸਾਡਾ ਹਰੇਕ ਵਾਰ ਇਹ ਕਦਮ ਹੋਏਗਾ, ਕੋਸ਼ਿਸ਼ ਹੋਏਗੀ, ਉਪਰਾਲਾ ਹੋਏਗਾ ਕਿ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਗੁਰੂ ਘਰ ਨਾਲ ਜੋੜ ਕੇ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸੰਗਤਾਂ ਦੇਸ਼ ਦੁਨੀਆ ਤੋਂ ਵੇਖ ਰਹੀ ਹੈ ਤੇ ਸੰਗਤਾਂ ਨੂੰ
ਹਾਂਜੀ, ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇਹ ਛੋਟੀ ਜਿਹੀ ਕਮੇਟੀ ਨੂੰ ਤੁਸੀਂ ਵਰਲਡ ਲੈਵਲ ਤੇ ਇੱਕ ਜਿਹੜਾ ਸਾਡਾ ਨਾਮ ਜਿਹੜਾ ਕੀਤਾ ਆ, ਪ੍ਰਸਾਰ ਕੀਤਾ ਆ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਜਿਹੜਾ ਮੈਸੇਜ ਆ ਬਾਹਰਲੇ ਸੰਗਤ ਤੱਕ ਪਹੁੰਚਾਇਆ ਜੀ।
ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦਾ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਹੈ, ਅੱਜ ਸਮਾਗਮ ਵੀ ਹੋਇਆ।
ਜੀ।
NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਹਾਂਜੀ, ਗ੍ਰਾਮ ਪੰਚਾਇਤ ਦਾ ਸਹਿਯੋਗ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਮੂਹ ਸੰਗਤ ਦਾ ਅਤੇ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਜਿਹੜੀ ਪੰਚਾਇਤ ਹੈ ਉਹ ਤਾਂ ਬਾਅਦ ਵਿੱਚ ਬਣੀ ਆ, ਲੇਕਿਨ NRI ਵੀਰ ਬਹੁਤ ਚਿਰ ਤੋਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਆ ਉਹ ਤਿਆਰ ਕੀਤੀ ਜਾਵੇ, ਪਰ ਕੁਝ ਕਾਰਨਾਂ ਕਰਕੇ ਇਹ ਬਿਲਡਿੰਗ ਜਿਹੜੀ ਆ ਨਹੀਂ ਸੀ ਤਿਆਰ ਕੀਤੀ ਜਾ ਰਹੀ। ਪਰ ਹੁਣ ਜਦੋਂ ਕਮੇਟੀ ਬਣੀ ਆ, ਉਸ ਨੂੰ ਵੀ ਥੋੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਕਮੇਟੀ ਨੇ ਇਹ ਠਾਣ ਲਿਆ ਕਿ ਇਹ ਕੰਮ ਜੋ ਅਸੀਂ ਸ਼ੁਰੂ ਕੀਤਾ ਆ, ਇਹ ਨੇਪਰੇ ਚਾੜ੍ਹ ਕੇ ਗੁਰੂ ਮਹਾਰਾਜ ਆਪ ਸੇਵਾ ਲੈਣਗੇ ਤੇ ਇਹ ਨੇਪਰੇ ਚਾੜ੍ਹ ਕੇ ਰਵਾਂਗੇ।
ਅਸੀਂ ਇਹ ਉਮੀਦ ਕਰੀਏ ਕਿ ਅਗਲੇ ਸਾਲ ਜਿਹੜਾ ਸਮਾਗਮ ਹੋਏਗਾ, ਗੁਰਦੁਆਰਾ ਸਾਹਿਬ ਪੂਰਾ ਤਿਆਰ ਹੋ ਕੇ ਸੰਗਤਾਂ ਦੇ ਦਰਸ਼ਨ ਕਰਨਗੇ?
ਬਿਲਕੁਲ ਜੀ, ਅਸੀਂ ਇਹ ਕੋਸ਼ਿਸ਼ ਕਰਾਂਗੇ, ਸਾਡੀ ਇਹ 100% ਕੋਸ਼ਿਸ਼ ਹੋਏਗੀ, ਸਮੂਹ ਸੰਗਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਬਿਲਡਿੰਗ ਅਸੀਂ ਸਾਲ ਤੋਂ ਪਹਿਲਾਂ ਪਹਿਲਾਂ ਹੀ ਤਿਆਰ ਕਰਾਂਗੇ, ਤਾਂ ਕਿ ਜਿਹੜਾ ਆਉਣ ਵਾਲਾ ਸਮਾਗਮ ਹੋਏਗਾ ਸਾਲ ਬਾਅਦ, ਉਹ ਇਸੇ ਬਿਲਡਿੰਗ ਵਿੱਚ ਪੂਰੀ ਧੂਮਧਾਮ ਨਾਲ ਜਿਹੜਾ ਮਨਾਇਆ ਜਾਊਗਾ।
ਬਹੁਤ ਬਹੁਤ ਧੰਨਵਾਦ।
Thank you ਜੀ, thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ 104ਵਾਂ ਸਾਲਾਨਾ ਸ਼ਹੀਦੀ ਦਿਹਾੜਾ ਅਸੀਂ ਬੜੀ ਸ਼ਰਧਾ ਨਾਲ ਮਨਾਇਆ। ਪ੍ਰਬੰਧਕ ਕਮੇਟੀ ਨੇ ਬੜਾ ਉੱਦਮ ਕੀਤਾ, NRI ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਵਧਾਇਆ। ਵਧਾਉਣ ਵਿੱਚ ਸਾਡਾ ਬੜਾ ਇਹ ਸਹਿਯੋਗ ਸਾਰੇ ਇਲਾਕਿਆਂ ਦਾ, ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਸਹਿਯੋਗ ਹੈ। ਇਸ ਨੂੰ ਅੱਗੇ ਅਗਲੇ ਸਾਲ, ਆਉਂਦੇ ਸਾਲ ਨਵੀਂ ਬਿਲਡਿੰਗ ਪੂਰੀ ਤਿਆਰ ਹੋਣ ਤੋਂ ਬਾਅਦ ਇਸ ਤੋਂ ਵੀ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਜਾਏਗਾ। ਸੰਗਤਾਂ ਦਾ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਹਰ ਸਾਲ ਦੀ ਤਰ੍ਹਾਂ ਸਮੂਹ ਨਗਰ ਨਿਵਾਸੀ ਸੰਗਤ, NRI ਵੀਰਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਵਾਰ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਇਆ ਗਿਆ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਾਂਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਉੱਦਮ ਬਖਸ਼ਿਸ਼ ਕੀਤਾ ਤੇ ਇਹ ਉਪਰਾਲਾ ਕਰਦੇ ਹੋਏ ਇਹ ਜੋ ਸ਼ਹੀਦੀ ਪੁਰਬ ਮਨਾਇਆ ਗਿਆ। ਸੋ ਸਾਰੀ ਸੰਗਤ ਦਾ ਧੰਨਵਾਦ, ਚੈਨਲ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਇਸ ਨੂੰ ਸਾਰੇ ਨੂੰ ਕਵਰ ਕੀਤਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।